ਨਹੀਂ ਆ ਜਾਂਦੇ, ਮੈਂ ਸਰਪੰਚ ਨਾਲ ਕਾਹਨੂੰ ਆਂਦੀ, ਨਾਲੇ ਆਪਾਂ ਟਾਈਮ ਨਾਲ ਮੁੜ ਜਾਂਦੇ ਆ। ਹੁਣ ਦੇਖ ਟਾਈਮ ਕਿੰਨਾ ਹੋ ਗਿਆ।
ਹਾਂ ਹਾਂ, ਸਰਪੰਚ ਨਾਲ ਤਾਂ ਤੂੰ ਆਈ ਆ, ਮੈਂ ਆਇਆ। ਕੀ ਲੋੜ ਤੀ ਸਰਪੰਚ ਨਾਲ? ਉੱਥੇ ਨਾਲੇ ਪੈਰ ਜੇ ਮਾਰਦੀ ਫਿਰੀ ਗਈ। ਮੇਰੇ ਸਾਲ ਦੇ ਪੰਜ ਵਜੇ ਦੇ ਤੜਕੇ ਡਿਊਟੀ ਤੇ ਵੀ ਜਾਣਾ, ਹਜੇ ਹੋਮਵਰਕ ਪਿਆ ਬੱਚਿਆਂ ਵਾਲਾ, ਉਹ ਚੈੱਕ ਕਰਨਾ।
ਫਿਰ ਤੁਸੀਂ ਕਹਿ ਦਿੰਦੇ ਨਾ ਜਾ, ਮੈਂ ਚੱਲਦਾ ਤੇਰੇ ਨਾਲ, ਮੈਂ ਕਾਹਨੂੰ ਆਂਦੀ?
ਕਾਹਨੂੰ ਆਉਂਦੀ?
ਐਵੇਂ ਸਾਨ ਕਰਾਇਆ ਅਗਲੇ ਦਾ ਨਾਲੇ।
ਕੋਈ ਨਾ, ਸਰਪੰਚ ਨਾਲ ਤਾਂ ਹਜੇ ਮੈਂ ਦੇਖੂੰਗਾ। ਸਰਪ ਸਰਪੰਚ ਕਰੀ ਨਹੀਂ ਹੈਗਾ ਹਜੇ ਸਰਪੰਚ ਨੇ ਬਥੇਰਾ ਕੁਝ ਕਰਤਾ ਮੇਰੇ ਸਾਲੇ ਦੇ ਨੂੰ।
ਮੈਂ ਉਹਨੇ ਕੀ ਕੀਤਾ ਦੱਸ? ਉਹ ਤਾਂ ਵਿਚਾਰਾ ਮੈਨੂੰ ਛੱਡਣ ਗਿਆ ਇੱਕ ਤਾਂ।
ਕੋਈ ਨਾ, ਤਾਏ ਨਾਲ ਗੱਲ ਹੋਈ ਹੋਈ ਆ, ਪੰਚਾਇਤ ਬੈਠੂ ਹੁਣ ਤਾਂ।
ਨਾ ਮੈਨੂੰ ਐ ਦੱਸ, ਜਿਹੜਾ ਮੇਰੀ ਮਾਂ ਸਮਾਨ ਦਿੰਦੀ ਤੀ, ਜੇ ਲੈ ਆਂਦਾ ਤੇਰੀ ਠੁੱਕ 'ਚ ਫਰਕ ਪੈ ਜਾਂਦਾ?
ਪੈਂਦਾ ਤੀ ਬੜਾ ਮੇਰੇ ਸਾਲਿਆਂ ਨੇ ਮੈਨੂੰ ਸਿਉਣੇ ਦਾ ਸੈੱਟ ਦਿੱਤਾ ਸੀਗਾ, ਇੱਕ ਚੁੱਲ੍ਹਾ ਜੇ ਤਾਂ ਉਹ ਉੱਥੇ ਹੀ ਫੁੱਟ ਗਿਆ।
ਵੇ ਮਾਵਾਂ ਤਾਂ ਹੁਣ ਧੀਆਂ ਦਾ ਕਰਦੀਆਂ ਹੀ ਨੇ, ਸੌ ਸੌ ਚੀਜ਼ਾਂ ਦੇ ਕੇ ਤੋਰਦੀਆਂ ਪੇਕਿਆਂ ਤੋਂ। ਨਾਲੇ ਮੇਰਾ ਭਾਈ ਦੇਖ ਲੈ ਵਿਚਾਰਾ ਕਿੰਨਾ ਪਿਆਰ ਕਰਦਾ ਤੈਨੂੰ।
ਰਹਿਣ ਦੇ, ਰਹਿਣ ਦੇ ਬਾਬਾ ਗੁਰੂ, ਤੇਰੇ ਭਾਈ ਨੂੰ ਤਾਂ ਰਹਿਣ ਦੇ। ਮੇਰੇ ਸਾਲੇ ਦਾ ਢੋਲਾ ਲਵੇ ਲੈ ਜਾਂਦਾ, ਉਹਦੀ ਬੜਾ ਕਰਦਾ ਪਿਆਰ। ਉਹਦਾ ਬਲਾਤਕਾਰ ਕਰਨ ਨੂੰ ਫਿਰਦਾ ਮੇਰਾ ਸਾਲਾ ਮੇਰੇ ਨਾਲ। ਇੱਕ ਮੁਰਗਾ ਰੱਖ ਰੱਖਿਆ ਉਹਨੇ, ਬੰਦੇ ਵਾਲੀਆਂ ਗੱਲਾਂ ਹੈਗੀਆਂ ਨੇ ਉਹਦੀਆਂ, ਮਲੰਗ ਕਿਸੇ ਥਾਂ ਦਾ ਆ।
ਲੈ ਮਰੇ ਜਾਂਦੇ ਨੇ ਤੇਰੇ ਤੇ। ਮੇਰੀ ਮਾਂ ਬਥੇਰਾ ਮਰੀ ਜਾਂਦੀ ਆ, ਮੇਰਾ ਜਮਾਈ ਐ, ਮੇਰਾ ਜਮਾਈ ਐ।
ਹਾਂ ਹਾਂ, ਤੈਨੂੰ ਪਤਾ ਤੇਰਾ ਜਮਾਈ ਆਇਆ ਫਲਾਣਾ।
ਚੱਲ ਨਾ ਲੈ ਕੇ ਆਉਂਦਾ ਕੋਈ ਚੀਜ਼, ਵਗਾ ਵਗਾ ਕੇ ਕਾਹਤੋਂ ਮਾਰੀਆਂ? ਵਿਚਾਰਿਆਂ ਦੀ ਇੱਜ਼ਤ ਤਾਂ ਰੱਖ ਲੈਂਦਾ ਮਾੜੀ ਮੋਟੀ, ਘਰ ਲਿਆ ਕੇ ਸਿੱਟ ਦਿੰਦਾ।
ਬਾਈ ਮੈਨੂੰ ਲੋੜ ਨਹੀਂ ਹੈਗੀ ਇਹ ਜੇ ਕਾਸੇ ਦੀ, ਮੇਰੇ ਨਾਲ ਬੜਾ ਬਕਵਾਸ ਨਾ ਮਾਰ, ਮੇਰਾ ਹਰਖ ਚੜਿਆ ਪਿਆ ਤੈਨੂੰ ਦੱਸਾਂ ਮੈਂ।
ਮੈਂ ਤੈਨੂੰ ਜਦ ਵੀ ਪੇਕੇ ਲੈ ਕੇ ਜਾਂਦੀ ਆ, ਪਹਿਲਾਂ ਵਿਆਹ ਤੇ ਜਲੂਸ ਕੱਢਿਆ, ਅੱਜ ਫੇਰ ਕੱਢਿਆ।
ਹਾਂ,
ਵੇ ਮਾਰ ਨਾ ਦੀ, ਗੇਰ ਨਾ ਦੀ ਮੈਨੂੰ।
ਹੌਲੀ ਬੋਲ ਬਾ, ਪਿੰਡ ਵਾਲੇ ਆ ਗਏ। ਆਰੇ ਬਾਬੇ ਕੀ ਕਹਿਣਗੇ?
ਪਿੰਡਾਂ ਵਾਲੇ ਆ ਗਏ, ਤੈਨੂੰ ਨਹੀਂ ਦਿਖਦਾ ਪਿੰਡਾਂ ਕੁੜੀਆਂ ਮਾਰਦਾ ਜੇ ਸਿੱਟ ਦੀ ਫੇਰ ਮੱਲਮ ਪੱਟੀ ਕਰਾਣੀ ਪੈ ਜੂਗੀ। ਮੇਰੀਆਂ ਲੱਤਾਂ ਟੁੱਟ ਗਈਆਂ, ਪਕਾਈ ਜਾਈ ਰੋਟੀਆਂ ਬੈਠਾ।
ਮੈਂ ਤਾਂ ਕਹਿਣਾ ਮੇਰੇ ਸਾਲੇ ਜੇ ਤੈਨੂੰ ਟੈਕ ਹੋ ਜੇ, ਤੈਨੂੰ ਟੈਕ ਹੋ ਜੇ ਤੈਨੂੰ ਸੱਤਰ ਹਜ਼ਾਰ ਤਿੰਨ ਸੌ ਦੋ ਗਲਤ ਕੁੜੀਏ।
ਮੈਨੂੰ ਕਿਉਂ ਹੋ ਜੇ, ਤੈਨੂੰ ਹੋ ਜੇ ਟੈਕ।
ਹਾਂ, ਹੋ ਬੈਠਾ ਮੇਰਾ ਸਾਲਾ ਚੌਰਾ, ਕੋਈ ਨਾ ਪੈਰ ਥੱਲੇ ਬਟੇਰਾ ਆਊਗਾ।
ਦੇਖ ਲਾ ਉਹ ਸਿੰਮੂ ਕਿਵੇਂ ਸਾਲਾ ਕਨੱਖਾ ਕਨੱਖਾ ਝਾਕਦਾ।
ਸਹੀ ਗੱਲ ਆ ਬਾਈ, ਬਲ ਗਿਆ ਨਹੀਂ ਸਾਲੇ ਚੋਂ ਹਲੇ।
ਕੋਈ ਨਾ ਬਾਈ, ਬਲ ਤਾਂ ਹੁਣ ਇਹਦਾ ਮੈਂ ਕੱਢੂ। ਇਹ ਤਾਂ ਤੁਸੀਂ ਰਾਜੀਨਾਮਾ ਕਰ ਲਿਆ, ਮੈਂ ਤਾਂ ਸਾਲੇ ਦੀਆਂ ਕੀਸਿਆਂ ਕਰਾ ਕੇ ਛੱਡੂ, ਨਾਲੇ ਵਿੱਚ ਹੀ ਲਪੇਟੂ ਇਹਦੇ ਸਾਲੇ ਨੂੰ।
ਸਾਲੇ ਨੂੰ ਕਿਉਂ, ਸਾਲੇ ਨੇ ਕੀ ਕਰਤਾ?
ਉਹ ਮੈਂ ਬਾਈ ਦਲਵੀਰ ਦੇ ਸਹੁਰੇ ਗਿਆ ਸੀ, ਮੇਰੇ ਸਾਲੇ ਦੇ ਨੇ ਮਿਲਣ ਸਾਰੀ ਮੈਨੂੰ ਕੁੱਤੇ ਖਾਣੀ ਕਰੀ।
ਅੱਛਾ।
ਮੈਨੂੰ ਕਹਿੰਦਾ ਹਾਂ ਤੂੰ ਕੌਣ ਹੈ, ਗੇਟਾਂ 'ਚੋਂ ਹੀ ਮੋੜਤਾ।
ਅੱਛਾ ਯਾਰ।
ਜਮੀ ਸਾਲੇ ਨੂੰ ਅਕਲ ਨਹੀਂ ਬੋਲਣ ਦੀ ਭੋਰਾ ਵੀ, ਦੋਹੇ ਇੱਕੋ ਜਿਹੇ ਨੇ।
ਹਾਂ, ਆ ਤਾਂ ਬਈ ਉਹੀ ਗੱਲ ਹੋਈ, ਲੰਡੇ ਨੂੰ ਲੰਡਾ ਸੌ ਕੋਹ ਤੋਂ ਬਲ ਪਾ ਕੇ ਟੱਕਰਨਾ।
ਨਾ ਲੰਡਾ ਕਿਹਨੂੰ ਕਿਹਾ ਓਏ?
ਉਹ ਮੈਂ ਮਾਸਟਰ ਹੋਣਾ ਦੀ ਗੱਲ ਕਰਦਾ ਸੀਗਾ ਵੀ ਉਹਦੇ ਉਹ ਸਹੁਰੇ ਵੀ ਇਹੋ ਜਿਹੇ ਨਿਕਲੇ ਮਤਲਬ।
ਅੱਛਾ ਅੱਛਾ, ਕਰੂੰ ਬਾਈ ਲੋਟ ਇਹਨੂੰ ਤਾਂ ਮੈਂ।
ਉੱਤਰ, ਇੰਨਾ ਵਜਨ ਝੱਲਦਾ ਨਹੀਂ ਇਹ, ਤੇ ਤੂੰ ਦਿਮਾਗ ਤੇ ਵਜਨ ਪੈ ਰਿਹਾ ਆ। ਗੇਟ ਜਾ ਖੁੱਲੀ ਪਿਆ ਤੀ, ਆ ਤਾਇਆ ਪਿਆ ਓਏ।
ਤਾਇਆ।
ਆ ਜਾ ਮੱਲਾ, ਆ ਜਾ, ਆ ਜਾ,
ਉਹ ਮੇਰੇ ਜਿਗਰ ਦੇ ਟੋਟਿਆ।
ਆ ਜਾ।
ਤਾਇਆ।
ਆ ਮੱਲਾ, ਇਹ ਮੈਂ ਪੁੱਤ
ਖਤਮ ਹੋ ਗਿਆ ਲੇਵਲ।
ਨਾ ਨਾ ਮੇਰਾ ਬੌਲਾ ਪੁੱਤ ਹੈ। ਸਤਿ ਸ੍ਰੀ ਅਕਾਲ। ਰੋ ਨਾ ਪੁੱਤ, ਕਿਉਂ ਰੋਣਾ ਬੌਲਾ? ਲੈ ਓਏ, ਹੈ ਹੈ ਬੌਲਾ, ਨਾ ਰੋਣਾ ਪੁੱਤ, ਨਾ। ਹੈਗਾ ਹੈਗਾ ਤੇਰਾ ਤਾਇਆ,
ਮੇਰਾ ਚਾਚਾ ਵੀ ਯਾਦ ਆ ਜਾਂਦਾ ਤੇਰੇ ਨਾਲ, ਉਹ ਵੀ ਇੰਨਾ ਮੋਹ ਕਰਦਾ ਸੀ ਉਹਦਾ ਵੀ।
ਤੇਰਾ ਤੇਰਾ ਤਾ ਤੇਰਾ ਤਾਇਆ ਜਿਉਂਦਾ ਨਾ ਪੁੱਤ ਹੈ।
ਇਹ ਲੇਡੀਜ਼ ਨੂੰ ਮੇਰੇ ਮੂਹਰੋਂ ਕਰਦੇ ਹੁਣ ਪਰਾਂ, ਮੈਂ ਨਹੀਂ ਵਰਤਦਾ ਇਹਦੇ ਨਾਲ।
ਉਹ ਪੁੱਤ
ਅੱਜ ਜਿਹੜਾ ਮੇਰਾ ਮੂੰਹ ਕਾਲਾ ਕਰਾਦਾ ਤਾਇਆ ਇਹਨੇ,
ਪਾਣੀ ਲਿਆ ਦੇ ਭਾਈ।
ਮੈਂ ਉਰੇ ਆ ਕੇ ਰੋਇਆ ਤਾਇਆ।
ਮੱਲਾ ਜਦੋਂ
ਸਦਾਮ ਮੈਂ ਨੰਗਿਆ ਆ, ਖੜਿਆਲ ਮੈਂ ਨੰਗਿਆ ਆ, ਸੇਰੋਂ ਮੈਂ ਨੰਗਿਆ ਆ, ਲੌਂਗੋਵਾਲ ਮੈਂ ਨੰਗਿਆ ਆ, ਬੜਬਰ ਮੈਂ ਨੰਗਿਆ ਆ, ਹਰੀਗੜ੍ਹ ਮੈਂ ਨੰਗਿਆ ਆ, ਬਰਨਾਲਾ ਮੈਂ ਨੰਗਿਆ ਆ।
ਹੂੰ ਬਸ ਬਸ
ਪਰ ਤਾਇਆ ਤੂੰ ਪਰਾ, ਮੈਂ ਨਹੀਂ ਪੀਣਾ।
ਭਾਈ, ਤੂੰ ਤੂੰ ਕੋ- ਤੂੰ ਤੂੰ ਮੈਨੂੰ ਐ ਓਏ ਬੌਲਾ, ਤੂੰ ਮੈਂ- ਖੜ ਜਾ, ਖੜ ਜਾ।
ਤਾਇਆ ਨੂੰ ਪਰਾ ਲੈ ਜਾ, ਮੈਂ ਬੋਲਿਆ ਨੀ ਇਹਦੇ ਨਾਲ। ਇਹ ਲੇਡੀਜ਼ ਤੂੰ ਕੂਲ ਲੇਡੀ ਨਹੀਂ,
ਤੂੰ ਮੈਨੂੰ ਭਾਈ ਆਇਆ ਦੱਸ ਹੈ, ਮੁੰਡਾ ਤੇਰੇ ਨਾਲ ਕਟਾਉਣ ਵਾਸਤੇ ਭੇਜਿਆ ਸੀ ਤੂੰ?
ਲੂਚ।
ਤਾਇਆ ਜੀ, ਮੈਂ ਤਾਂ ਕੁਝ ਵੀ ਨਹੀਂ ਕਿਹਾ ਇਹਨੂੰ।
ਉਹ ਤੇਰਾ ਜਨਾਨੀਆਂ ਵਰਗਾ ਭਾਈ ਆ, ਜਦੋਂ ਜੀ ਕਰਦਾ ਨੂੰ ਠਾਹ ਢਾਲਾ ਦਾ ਡੀਜੇ ਤੇ ਹੁਣੇ ਕੁੱਟਿਆ, ਕੱਲ ਘਰੇ ਹੁਣੇ ਕੁੱਟਿਆ। ਕੀ ਕਸੂਰ ਹੋ ਗਿਆ ਭਾਈ ਸਾਡੇ ਮੁੰਡੇ ਤੋਂ, ਐ ਦੱਸ ਪਹਿਲਾਂ ਮੈਨੂੰ। ਹੈ ਤੈਨੂੰ ਮਾਣ ਤਾਣ ਨਾਲ ਰੱਖਦਾ ਹੈ, ਇੱਜ਼ਤ ਕਰਦਾ ਹੈ, ਖਾਣ ਪੀਣ ਨੂੰ ਦਿੰਦਾ, ਚੰਗਾ ਪਹਿਨਣ ਨੂੰ ਦਿੰਦਾ ਹੈ, ਤਾਂ ਘਟਾਉਣੀ ਐ ਇਹਨੂੰ ਹੈ?
ਤਾਇਆ ਇਹਨੂੰ ਇਹ ਗੱਲ ਕਹਿੰਦੇ, ਦੇਖੋ ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਜਾਂਦੀਆਂ ਨੇ। ਜਦੋਂ ਮੈਂ ਕੋਈ ਪੀਤੀ ਨਹੀਂ ਹੋਈ, ਜਦੋਂ ਮੇਰਾ ਬਲੱਡ ਵੱਧ ਜਾਂਦਾ ਫਿਰ ਮੈਂ ਐਵੇਂ ਹੀ ਉਹ ਕਰਦਾ ਹਨਾ। ਮੇਰਾ ਫੂਡ ਫੂਡ ਮੇਰੇ ਅੱਡ ਧਰ ਦੇ, ਠੀਕ ਆ। ਮੇਰਾ ਰਜਿਸਟਰ, ਮੇਰਾ ਹਨਾ ਡਰੈਸਿੰਗ ਸਾਰਾ ਹਨਾ, ਮੇਰੇ ਸ਼ੂਜ਼ ਅੱਡ ਧਰ ਦੇ।
ਜਾ ਭਾਗ ਜਾ ਭਾਈ।
ਤੂੰ ਤਾਂ ਅੱਖਾਂ ਤੋਂ ਮੂਹਰੇ ਹੋਏ, ਪਰਾ ਹੋ ਜਾ, ਪਰਾ ਹੋ ਜਾ।
ਮੇਰੀ ਗੱਲ ਸੁਣ ਪੁੱਤ।
ਮੈਂ ਨਹੀਂ ਵਰਤਦਾ ਇਹਦੇ ਨਾਲ। ਇਹਦਾ ਭਾਈ ਮੈਨੂੰ ਤੀਜੇ ਦਿਨ ਦੈੜ ਦੈੜ ਕੁੱਟ ਦਿੰਦਾ। ਕੀ ਗੱਲ ਬਈ, ਮੈਂ ਮਿੱਟੀ ਦਾ ਬਣਿਆ ਹੋਇਆ? ਮੈਂ ਕਿਉਂ ਨਹੀਂ ਬੋਲ ਰਿਹਾ? ਮੈਂ ਤਾਂ ਨਹੀਂ ਬੋਲਿਆ, ਜੇ ਮੈਂ ਬੋਲ ਪਿਆ ਮੇਰੇ ਤੇ ਕੋਈ ਕਾਰਵਾਈ ਕੁਛ ਵੀ ਹੁੰਦਾ, ਮੇਰੀ ਗਾਹਾਂ ਪੋਸਟ ਨਹੀਂ ਆਣੀ। ਮੈਨੂੰ ਬਿਆਨ ਨੇ ਤਿੰਨ ਵਾਰੀ ਚੁਣਤਾ ਗਾਹਾਂ। ਹੁਣ ਮੇਰਾ ਮੈਨੂੰ ਸ਼ੱਕ ਪੈਂਦਾ ਮੈਨੂੰ ਵੱਡਾ ਬਣਾਉਣਗੇ ਉਹ। ਇਹਦੇ ਨਾਲ ਮੇਰਾ ਕੋਈ ਲਾਗਾ ਤੇਗਾ ਨਹੀਂਗਾ, ਠੀਕ ਆ। ਮੈਨੂੰ ਸਭ ਪਤਾ ਲੱਗ ਗਿਆ ਇਹ ਕੀ ਕੀ ਕਰਦੀ ਫਿਰਦੀ ਹੈਗੀ, ਠੀਕ ਆ। ਮੈਂ ਵੀ ਬਈ ਗਲਤ ਸੰਬੰਧ ਬਣਾਉਂਗਾ ਮੈਂ ਵੀ ਹੁਣ।
ਬੌਲਾ ਫਿਰ ਕਹਿੰਦਾ ਤਾਇਆ ਮਾਰਦਾ, ਮਾਰੂ ਨਹੀਂ ਤਾਇਆ, ਗੱਲਾਂ ਦੇਖ ਲੈ ਕਹੇ ਜੀਆਂ ਕਰਦਾ। ਓਏ ਪੁੱਤ, ਜਦੋਂ ਤੈਂ ਮੈਨੂੰ ਫੋਨ ਕਰਿਆ ਨਾ, ਮੇਰੇ ਤਾਂ ਕਾਲਜੇ ਅੱਗ ਲੱਗ ਗਈ, ਮੈਂ ਤਾਂ ਕਾਲਜਾ ਬਰੂਦਿਆ ਗਿਆ ਹੈ।
ਮੇਰਾ ਤਾਂ ਆਪ ਕਾਲਜਾ ਮੱਚਿਆ ਪਿਆ, ਮੈਂ ਕੀ ਕਰਾਂ?
ਉਦੋਂ ਦਾ ਮੈਂ ਤਾਂ ਉਰੇ ਬੈਠਾ ਕੇ ਮੈਂ ਮੈਂ ਤਾਂ ਜੇ ਮੇਰਾ ਬਾਹ ਚੱਲਦਾ ਨਾ, ਮੈਂ ਤਾਂ ਤੇਰਾ ਕਾਲੇ ਮੂੰਹ ਵਾਲੀ ਨਾਲ ਹੋਣੇ ਨਾ ਦਿੰਦਾ ਰਿਸ਼ਤਾ। ਮੈਂ ਤੇਰਾ ਪਿਓ ਸੀ, ਤੇਰੇ ਪਿਓ ਨਾਲ ਮੇਰੀ ਘੱਟ ਬਣਦੀ ਸੀ, ਤੈਨੂੰ ਵੀ ਪਤਾ ਹੈ। ਮੈਂ ਤਾਂ ਬੁਢਲਾਡੇ ਗਿਆ ਹੋਇਆ ਸੀ ਭਾਈ, ਜਦੋਂ ਇਹਨੂੰ ਦੇਖਣ ਗਿਆ, ਕਿਸੇ ਸਿਆਣੇ ਬੰਦੇ ਨੇ ਕਹਿਤਾ ਹੋਣਾ ਵੀ ਵੱਡਾ ਮੁੰਡਾ ਭਾਈ, ਵੱਡਾ ਭਾਈ ਆ ਤੇਰਾ, ਉਹਨੂੰ ਤਾਂ ਲੈ ਜਾਓ।
ਹਾਂ
ਬੁਢਲਾਡੇ ਮੈਨੂੰ ਪੁਲ ਤੇ ਖੜ ਕੇ ਫੋਨ ਕਰਤਾ, ਕਹਿੰਦਾ ਆ ਜਾ ਆਖੇ, ਆ ਜਾ ਮੁਖਤਿਆਰਿਆ, ਕਹਿੰਦਾ ਕੁੜੀ ਦੇਖ ਕੇ ਆਉਂਦੇ ਆ। ਮੈਂ ਕਿਉਂ ਜਾਵਾਂ ਭਾਈ? ਓ ਕਿਉਂ ਜਾਵਾਂ ਮੈਂ? ਮੇਰੀ ਤਾਂ ਦਾੜੀ ਸੀ, ਮੈਂ ਕੋ ਬੇਇੱਜ਼ਤੀ ਕਰਾਉਂਦਾ ਆਪਦੀ? ਮੈਂ ਤਾਂ ਗਿਆ ਨਹੀਂ, ਮੈਂ ਤਾਂ ਜਵਾਬ ਦਿੱਤਾ। ਜੇ ਮੈਂ ਵਗ ਜਾਂਦਾ, ਮੈਂ ਨਹੀਂ ਹੋਣ ਦਿੰਦਾ ਤੀ ਹੈ।
ਹਾਂ, ਮੇਰੇ ਦਾੜੀ ਨਹੀਂ ਤੀ ਉਦੋਂ, ਮੈਂ ਤਾਂ ਵਗ ਗਿਆ।
ਹਾਂ, ਮੈਂ ਮੈਂ ਤਾਂ ਬੰਦੇ ਨੂੰ ਪਛਾਣ ਲਾਣਾ, ਮੈਂ ਤਾਂ ਅੱਖ ਪੜ ਲਈ ਦੀ ਇਹਨਾਂ ਦੀ।
ਮੇਰੇ
ਇਹਦਾ ਸਾਲਾ ਜਾਂ ਸਾਲਾ ਨੌ ਪਤਾ ਨਹੀਂ ਕਿ ਨੌ ਵੀ ਕੁੜੀਆਂ ਵਰਗਾ ਉਹਦਾ।
ਗੱਗੀ ਗੱਗੀ
ਖਾ ਲੈ ਗੱਗੀ। ਹੋ ਤੂੰ ਮੇਰੀ ਗੱਲ ਸੁਣ, ਪਹਿਲਾਂ ਤਾਂ ਐਂ ਦੱਸ, ਆਹ ਮੇਰਾ ਸਾਲਾ ਸਰਪੰਚ ਵਾਲਾ ਕੀ ਰੌਲਾ ਜਿਹਾ ਪੈ ਗਿਆ ਸੀ ਉੱਥੇ? ਹੋ
ਉਹ ਨਾ ਪੁੱਛੋ, ਉਹ ਤਾਂ ਹੁਣ ਤੂੰ ਆਪਦਾ ਪੰਚਾਇਤ ਕਰ ਇਕੱਠੀ ਕੁਛ ਕਰ, ਨਹੀਂ ਮੈਂ ਉਹਦੇ ਕਹਾੜੀ ਫੇਰੂ, ਕਤੀਆ ਫੇਰੂ ਉਹਦੇ ਮੈਂ।
ਨਾ, ਇਹ ਜਿਹੇ ਕੰਮ ਨਹੀਂ ਆਪਾਂ ਕਰਨੇ, ਇਹ ਜਿਹੀ ਹਮਾਕਤ ਨਾ ਕਰਦੀ।
ਯਾਰ ਉਹ ਆਪਣੀ ਬਹੂ ਨੂੰ ਲੈ ਕੇ ਗਿਆ, ਮੇਰੀ ਬਹੂ ਨੂੰ ਛੱਡ ਕੇ ਆਇਆ ਹੈ। ਗੱਲ ਮੈਨੂੰ ਮੈਨੂੰ ਹੋਰ ਲੱਗ ਗਿਆ ਮੇਰਾ ਬਲੱਡ
ਮੈਂ ਮੱਲਾ ਤੈਨੂੰ ਬਹੁਤ ਟਾਈਮ ਦਾ ਕਹਿੰਦਾ ਸੀ, ਮੈਂ ਤਾਂ ਨਹੀਂ ਗਿਆ, ਮੇਰਾ ਪੁੱਤ ਹੈ ਮਹਾ ਰੁਲਚੂ। ਕਾਹ ਤੋਂ ਕਾਹ ਤੋਂ ਕਾਹ ਤੋਂ ਮਹਾ ਕਾਹ ਤੋਂ ਇਹ ਜਿਹਾ ਕੰਮ ਕਰਨਾ, ਮੈਂ ਤਾਂ ਤਾਂ ਨਹੀਂ ਬੋਲਿਆ। ਹੁਣ ਤੂੰ ਮੇਰੀ ਸੁਣ ਗੱਲ, ਮੈਂ ਸਵੇਰੇ ਜਾਣਾ ਭੰਤ ਕੋਲ, ਮੈਂਬਰ ਨਹੀਂ ਹੈ, ਨਾਲੇ ਭੋਲਿਆ ਹੋਰ ਕੋਲ, ਚਾਰ ਬੰਦੇ ਇਕੱਠੇ ਕਰਕੇ ਉਹਨਾਂ ਨਾਲ ਰਾਏ ਕਰਦਾ ਵੀ ਆਪਾਂ ਪੰਚਾਇਤ ਬਿਠਾਈਏ ਜਾਂ ਨਹੀਂ ਹੈ।
ਉਠਾ।
ਤੂੰ ਐ ਕਰ ਆ ਆ ਹੈ, ਤੂੰ ਆ ਸਕੂਟਰ ਜਿਹਾ ਖੜਾਇਆ ਭੋਲੇ ਦਾ, ਉਹ ਗਾਲਾਂ ਦਊਗਾ ਫਿਰ, ਤੈਨੂੰ ਪਤਾ ਵੱਢ ਖਾਣਾ ਹੈ, ਵੱਢ ਖਾਣਾ ਭੋਲਾ ਹੈ।
ਮੈਂ ਤਾਂ ਕਿਹੜਾ ਵਿਧਾਨ ਸਭਾ ਬਿਠਾ ਪੰਚਾਇਤ ਦਾ। ਮੈਂ ਤਾਂ ਮੈਂ ਹੁਣ ਮੱਥੇ ਮਾਰੇ ਨਾ, ਮੈਂ ਮੁੜ ਕੇ ਜਾਵਾਂ, ਚਾਬੀ ਵਿੱਚ ਹੀ ਆ, ਮੈਂ ਜਾਨਾ, ਪਰ ਇਹਦੇ ਨਾਲੋਂ ਬੜਾ ਨਮੇੜਾ ਕਰਾ ਦੇ।
ਹਾਂ, ਉਹ ਵੱਢ ਵੱਢ ਪੈਂਦਾ ਫਿਰ ਉਹਦਾ, ਮੈਨੂੰ ਵੀ ਨਹੀਂ ਬਖਸ਼ਦਾ। ਓ ਮੈਂ ਸਵੇ ਮੈਂ ਕਰਦਾ ਸਵੇਰੇ ਗੱਲ ਕਰਦਾ।
ਹਾਂ
ਹਾਂ, ਆਪਦਾ ਸਕੂਲ ਜਾਈ ਸਵੇਰੇ, ਜਵਾਕਾਂ ਨੂੰ ਪੜ੍ਹਾ ਕੇ ਮੇਰੇ ਕੋਲ ਘਰੇ ਆ ਜੀ।
ਹਾਂ, ਤੜਕੇ ਦਾ। ਹਾਂ ਚੰਗਾ
ਭੋਲੇ ਨਾਲ ਨਾ ਬੋਲੀ ਬਾਲਾ, ਉਹ ਤਾਂ ਹੀ ਪੈਂਦਾ ਵੱਢ ਖਾਣ ਨੂੰ।
ਨਾ।
ਹਾਂ, ਚੁੱਪ ਕਰਕੇ ਆ ਜੀ, ਖੜਾ ਕੇ ਕਹ ਤੇਲ ਪਵਾਤਾ ਤੀ।
ਮੈਂ ਰੋਟੀ ਲਿਆ ਦੇ।
ਲਿਆ ਪੁੱਤ।
ਅੱਛਾ ਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬੇਟਾ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਦਲਬੀਰ ਆ ਜੀ ਮੈਂ।
ਹਾਂ, ਠੀਕ ਹੈ ਭਾਈ।
ਹਾਂ ਜੀ ਹਾਂ, ਆ ਲਓ ਜੀ ਚਾਬੀ, ਮੋਟਰਸਾਈਕਲ ਤੁਹਾਡਾ ਮੈਂ ਉਧਰ ਲਾਤਾ ਜੀ ਸਾਹਮਣੇ।
ਅੱਛਾ, ਹੋਰ ਭਾਈ ਸਹੁਰਾ ਤੋਂ ਆ ਗਿਆ?
ਹਾਂ ਜੀ ਹਾਂ ਜੀ, ਆ ਗਿਆ ਜੀ।
ਖੈਰ ਸੁੱਖ ਤੇ?
ਹਾਂ ਹਾਂ, ਵਧੀਆ ਤੀ ਜੀ, ਸਾਰਾ ਮਾਹੌਲ ਠੀਕ ਤੀ ਜੀ।
ਅੱਛਾ,
ਮੈਂ ਮਾਸਟਰ ਜੀ, ਰੋਟੀ ਖਾ ਲਓ,
ਹਾਂਜੀ, ਕੋਈ ਨਾ ਕੋਈ ਨਾ, ਬਾਹਰ ਜਾਨਾ ਜੀ ਮੈਂ।
ਆਓ ਆਓ, ਕੁਰਸੀ ਖਿੱਚੋ। ਹੋਰ ਭਾਈ, ਬਹੂ ਆ ਗਈ?
ਬਹੂ ਆ ਗਈ। ਹਾਂਜੀ ਹਾਂਜੀ।
ਅੱਛਾ, ਚਲੋ
ਰੋਟੀ ਖਾ ਲਓ ਜੀ।
ਨਾ ਨਾ, ਬਸ ਖਾਓ ਬੇਟਾ।
ਚਲੋ ਭਾਈ, ਖੈਰ ਸੁੱਖ ਨਾਲ ਆਪਦੇ ਘਰੇ। ਕੀ ਗੱਲ, ਕੋਈ ਗੁੱਸੇ ਗਿੱਲੇ ਨਾਲ ਗਈ ਹੋਈ ਸੀ?
ਹਾਂ ਨਾ ਜੀ, ਉਹ ਤਾਂ ਵੈਸੇ ਮਿਲਣ ਗਈ ਸੀ। ਹਾਂ ਜੀ, ਵੈਸੇ ਗਈ ਸੀ।
ਅੱਛਾ, ਵੈਸੇ ਹੀ ਮਿਲਣ ਗਈ। ਮਾਂ ਤੇ ਕੋਈ ਗਿੱਲੇ ਨਾਲ।
ਨਾ ਜੀ, ਗੁੱਸਾ ਵੇਲਾ ਦਾ ਕਾਹਦਾ ਜੀ, ਵਧੀਆ ਵਰਤ ਵਰਤੇਵਾ ਜੀ, ਮੇਰੀ ਮੰਨਦੇ ਨੇ ਕਿ ਮੇਰੇ ਸਹੁਰੇ।
ਚੱਲ ਹੱਕ ਵੀ ਭਾਈ ਮੰਨਣਾ।
ਹਾਂ, ਹੁਣ ਹਿਸਾਬ ਕਰਵਾ ਕੇ ਆਇਆ ਉਹਨਾਂ ਦਾ ਮੈਂ।
ਅੱਛਾ, ਆ ਕਣਕ ਕੁਣਕ।
ਹਾਂ, ਕਣਕ, ਹਾਂ, ਮੈਂ ਕਣਕ ਵੱਢ ਲਓ, ਮੈਥੋਂ ਬਿਨਾਂ ਪੁੱਛੇ ਤਾਂ ਵੱਢਦੇ ਨਹੀਂ ਜੀ ਉਹ।
ਚਲੋ ਵਧੀਆ ਭਾਈ,
ਹਾਂ, ਕਹਿੰਦੇ ਪਹਿਲਾਂ ਦਾਤੀ ਤੂੰ ਲਾ, ਕਹਿੰਦੇ।
ਚਲੋ ਚੰਗੀ ਗੱਲ ਹੈ, ਬਣਾ ਕੇ ਰੱਖਣੀ ਪੈਂਦੀ ਹੈ।
ਮੈਂ ਕਿਹਾ ਚੱਲ ਮੈਂ ਲਾ ਦਿੰਦਾ। ਹਾਂ ਸਹੀ ਆ ਜੀ, ਰਿਸ਼ਤੇ ਇਹੀ ਜਿਹੀ ਰਿਸ਼ਤੇਦਾਰੀ ਤਾਂ ਮੈਂ ਕਹਿਣਾ ਮੈਨੂੰ ਨਾ ਅੱਜ ਤੱਕ ਮਿਲੀ ਹੈ ਜੀ, ਨਾ ਗਾਹਾਂ ਨੂੰ ਮਿਲੇ ਹੈ।
ਸਾਲੇ ਨਾਲ ਕੀ ਹੋ ਗਿਆ ਸੀ ਮਾਸਟਰ ਜੀ? ਸਾਲੇ ਨਾਲ ਕੀ ਹੋ ਗਿਆ ਸੀਗਾ ਜੀ?
ਕਿਵੇਂ ਕਿਵੇਂ?
ਉਹ ਸਰਪੰਚ ਦੱਸਦਾ ਫਿਰਦਾ ਸੀਗਾ, ਕਹਿੰਦਾ ਉੱਥੇ ਬੈਠਾ ਨਹੀਂ ਸੀ ਉਦੋਂ ਮੈਂ ਉਹ ਟੋਬੇ ਕੋਲੇ।
ਹਾਂ ਹਾਂ, ਤੂੰ ਵੀ ਬੈਠੇ ਸੀ ਉੱਥੇ?
ਹਾਂ ਜੀ, ਮੈਂ ਬੈਠਾ ਸੀਗਾ। ਸਰਪੰਚ ਕਹਿੰਦਾ ਐਵੇਂ ਕਰਕੇ ਲੜਾਈ ਲੜੋਈ ਜੀ ਹੋ ਗਈ ਉੱਥੇ ਉਹਨਾਂ ਦੀ। ਤੇ ਹਾਂ, ਸਰਪੰਚ ਮੈਨੂੰ ਦੱਸਦਾ ਸੀ, ਕਹਿੰਦਾ ਵੀ ਮੈਂ ਪੰਚਾਇਤ ਚ ਨਿਬੇੜੂੰਗਾ, ਪਤਾ ਨਹੀਂ ਕਿਵੇਂ ਜੇ ਕਰਦਾ ਸੀਗਾ।
ਸਰਪੰਚ ਕਹਿੰਦਾ ਸੀਗਾ ਉਹਦਾ ਊਂ ਗੱਲ ਆ ਉਹਦੇ ਨਾਲ, ਕੋਈ ਹੋਰ ਤਾਂ ਗੱਲ ਹੈ ਨਹੀਂ ਉਹਦੇ ਨਾਲ ਆਪਣੀ ਸਾਲੇ ਵਾਲੀ ਤੋਂ।
ਉਹ ਤਾਂ ਕਹਿੰਦਾ ਹੀ ਖਾਸਾ ਕੁੱਟਾ ਵੀ ਉਹਨਾਂ ਨੂੰ ਬੋਲਣ ਬੋਲਣ ਦਾ ਚੱਜ ਨਹੀਂ ਹੈਗਾ ਉਹਦੇ ਸਾਲੇ ਨੂੰ।
ਸਰਪੰਚ ਕਹਿੰਦਾ ਤੀ ਐ
ਹਾਂ ਜੀ, ਕਹਿੰਦਾ ਵੀ ਉਹਦੇ ਵੀ ਉਹ ਮਾਸਟਰ ਦੇ ਵੀ ਉੱਥੇ ਮੇਰੇ ਸਾਹਮਣੇ ਥਾਪੜੇ ਥੋਪੜੇ ਲਾਏ।
ਮੈਂ ਆਪ ਹੀ ਬਿਆਨ ਕਰ ਦਿੰਦਾ ਇਹ ਗੱਲਾਂ, ਤੂੰ ਨਾ ਬੇਟਾ ਕਰ।
ਨਹੀਂ ਫਿਰ ਕੀ ਗੱਲ ਹੋ ਗਈ, ਸਾਲੇ ਨਾਲ ਲੜ ਲੁੜ ਪਿਆ ਤੂੰ?
ਸਾਲੇ ਨੇ ਤਾਂ ਜੀ ਮੈਨੂੰ ਤਿੰਨ ਚਾਰ ਵਾਰੀ ਕੁੱਟਿਆ ਜੀ, ਕਿਹੜਾ ਡੀਜੇ ਤੇ ਕੁੱਟਿਆ ਸੀ, ਕਿਹੜਾ ਢੋਲ ਲਵੇ। ਹੁਣ ਉੱਥੇ ਸਾਲੇ ਨਾਲ ਤਾਂ ਸਾਲ ਤਾਂ ਕੁੱਟਦਾ ਜੀ ਮੈਨੂੰ ਜਦੋਂ ਮੈਂ ਜਾਂਦਾ
ਕਾਹ
ਅੱਜ ਵੀ
ਮੈਂ
ਤੋਂ ਕੁੱਟਦਾ,
ਕੁੱਟਿਆ ਜੀ।
ਹੈ।
ਕਾਹ ਤੋਂ ਕੁੱਟਦਾ? ਕੋਈ ਤੇਰੇ 'ਚ ਗਲਤੀ ਹੋਣੀ।
ਮੇਰੇ ਤੇ ਕੀ ਗਲਤੀ ਹੈ ਜੀ? ਮੈਂ ਬੋਲ ਪੈਂਦਾ ਇਹਨੂੰ ਆਪਦੀ ਵਾਈਫ ਨੂੰ, ਉਹ ਫੜਾਕ ਫੜਾ ਕੁੱਟ ਦਿੰਦਾ ਤਾਂ ਬੋਲਣ ਹੀ ਨਹੀਂ ਦਿੰਦਾ ਜੀ।
ਪਾਣੀ ਪੀ ਲਓ, ਪਾਣੀ ਪੀ ਲਓ ਮਾਸਟਰ ਜੀ,
ਲੈ ਪਾਣੀ ਪੀ, ਪਾਣੀ ਪੀ ਲੈ।
ਤੁਸੀਂ ਨਾ ਜੀ, ਤੁਸੀਂ ਮੇਰੀ ਗੱਲ ਸੁਣਿਓ ਜੀ।
ਪਾਣੀ ਪੀ ਲਓ ਜੀ।
ਹੁਣ ਚਲੋ ਜਿਹੜਾ ਹੁਣ ਹੁਣ ਪਤਾ ਲੱਗ ਗਿਆ ਪਾਣਾ ਜਿਹੜਾ, ਮੈਂ ਤਾਂ ਉੱਲੇ ਰੱਖ, ਕੋਈ ਬੰਦਾ ਹਰੇਕ ਹੀ ਆਪਦੀ ਪ੍ਰਾਈਵੇਸੀ ਲੁਕਾਉਂਦਾ ਜੀ।
ਇੱਕ ਮਿੰਟ ਖੜ ਜਾ, ਮੈਂ ਗੈਸ ਬੰਦ ਕਰਾਂ ਪਹਿਲਾਂ।
ਘਰੇ ਗੱਲਬਾਤ ਹੋਈ ਪਿਆ ਜਦੋਂ ਮੈਂ ਤੁਰਿਆ ਬੀਬੀ ਜੀ, ਹੁਣ ਬੀਬੀ ਜੀ ਕਹਿ ਦੇਣਾ।
ਹਾਂ ਹਾਂ, ਚੱਲ ਕੋਈ ਗੱਲ ਨਹੀਂ ਭਾਈ, ਜਿਹੜੀ ਹੁਣ ਬਣ ਗਈ ਬਣ ਗਈ, ਆਪਾਂ ਮਿੱਟੀ ਪਾਓ।
ਹਾਂ ਹਾਂ, ਉੱਥੇ ਚੁੱਲ੍ਹਾ ਫੁੱਟ ਗਿਆ ਜੀ ਮੇਥੋਂ। ਨਾਲ ਤਾਂ ਜਦੋਂ ਚੁੱਲ੍ਹਾ ਫੁੱਟਿਆ ਮੇਰੇ ਥੱਪੜ ਮਾਰਿਆ ਉਹਨੇ। ਉਹਦੀ ਮਾਂ ਕਹਿੰਦੀ ਵੀ ਚੁੱਲ੍ਹਾ ਲੈ ਜਾ, ਆਹ ਲੈ ਜਾ। ਕਿਹੜਾ ਮੈਂ ਫਿਰ ਉੱਥੇ ਜਾ ਕੇ ਕਿਹਾ, ਮਾਂ ਜੀ ਐਂ ਕਰਕੇ ਭਾਈ ਗਲਤ ਆ, ਬਸ ਸਰਪੰਚ ਛੱਡਣ ਆਉਂਦਾ, ਮੇਰੇ ਤਾਂ ਫਰਜ਼ ਤੀ ਜੀ।
ਹਾਂ ਗਲਤ ਹੈ ਭਾਈ, ਸਹੀ ਗੱਲ ਹੈ।
ਮੈਨੂੰ ਮੈਨੂੰ ਢੋਲਾ ਕਿਹੜੀ ਲੈ ਗਿਆ ਜੀ, ਢੋਲ ਉੱਥੇ ਹੀ ਕੁੱਟਿਆ ਜੀ ਮੈਨੂੰ। ਮੈਂ ਮੇਰੇ ਤਾਏ ਨੂੰ ਵੀ ਫੋਨ ਕੀਤਾ। ਹੁਣ ਚਲੋ ਜੀ, ਤੁਹਾਨੂੰ ਜਦੋਂ ਪਤੀ ਲੱਗ ਗਿਆ, ਬੇਨਤੀ ਹੈ ਜੀ ਤੁਸੀਂ ਇਕੱਠ ਤੇ ਆਇਓ, ਅਸੀਂ ਇਕੱਠ ਕਰਾਂਗੇ ਜੀ ਬੰਦਿਆਂ ਦਾ।
ਨਾ ਕੋਈ ਗੱਲ ਨਹੀਂ ਭਾਈ,
ਆ ਜਾਂਗੇ ਜੀ ਮਾਸਟਰ ਜੀ।
ਹਾਂ, ਤੁਸੀਂ ਮੇਰੇ ਕਣੀ ਟੱਕਾ ਸਿੱਟਿਓ ਜੀ।
ਆ ਜਾਂਗੇ। ਨਹੀਂ ਦੇਖ ਭਾਈ, ਜਿਹੀ ਜੀ ਕੋਈ ਵਿਚਾਰ ਹੋਊਗੀ ਹੈ ਨਾ, ਸਾਂਝੀ ਗੱਲ ਕਹਾਂਗੇ।
ਹਾਂ, ਸਾਂਝੀ ਦਾ ਕੀ ਹੈ ਜੀ ਇਹ ਚ?
ਉਹ 'ਚ ਗਲਤੀ, ਉਹ 'ਚ ਗਲਤੀ ਹੋਈ ਉਹਨੂੰ ਕਹਾਂਗੇ, ਤੇਰੇ 'ਚ ਗਲਤੀ ਹੋਈ ਭਾਈ ਤੇਰੇ 'ਚ।
ਨਹੀਂ, ਸਰਪੰਚ ਤੇ ਤਾਂ ਟਕੂਆ ਫਿਰ ਤੈਨੂੰ ਦੱਸਦੀ ਵੀ ਵੀ ਸਰਪੰਚ ਦੀ ਲੱਤ ਟੁੱਟੀ ਲੈ। ਚੱਲ ਜਿਹੜੇ ਸੋਨੂੰ ਪਚਾਸੀ ਹਜ਼ਾਰ ਦੇਤਾ, ਇਹ ਨਹੀਂ ਰੜਕਦਾ ਸਾਲਾ ਸਰਪੰਚ ਅੱਖਾਂ 'ਚ ਰੜਕਦਾ, ਉਹਦੇ ਭਾਵੇਂ ਤਿੰਨ ਲੱਖ ਲੱਗ ਜੇ, ਮੇਰੀ ਨੌਕਰੀ ਵਗ ਜੇ, ਹੁਣ ਨਹੀਂ।
ਨਾ ਫਿਰ ਤਾਂ ਸਰਪੰਚ ਨਾਲ ਬਹੂ ਕਾਹਤੋਂ ਭੇਜੀ ਭਾਈ, ਤੂੰ ਆਪ ਜਾਂਦਾ।
ਆਪ ਮ- ਕਹਿੰਦੇ ਸਹੇਲੀ ਜੀ, ਹੁਣ ਇਹ ਗੱਲ ਦਾ ਪਤਾ ਨਹੀਂ ਲੱਗ ਰਿਹਾ, ਨਿਚੋੜ ਨਹੀਂ ਆਇਆ। ਤੁਸੀਂ ਆਇਓ ਜੀ, ਮੋਟਰਸਾਈਕਲ ਛੋਟਾ ਮੈਂ ਦੇ ਗਿਆ।
ਨਾ ਚੱਲ ਮੋਟਰਸਾਈਕਲ ਕੋਈ ਗੱਲ ਨਹੀਂ,
ਪਾਪੇ ਨੂੰ ਭੇਜ ਦੂੰਗਾ ਜੀ ਮੈਂ ਸ਼ਾਮ ਨੂੰ ਘਰੇ।
ਤੁਸੀਂ ਸਾਰੇ ਤੂੰ ਵੀ ਆਈ ਬੀਬੀ।
ਕੋਈ ਨੀ, ਆ ਜਾਂਗੇ।
ਵੀਰ ਲੇਟ ਹੋ ਗਏ ਓਏ ਅੱਜ ਤਾਂ, ਪਲੇਅਰ ਵੀ ਹੋ ਗਈ ਉਹ।
ਐ ਕਰਿਓ ਤੁਸੀਂ ਅੱਜ ਨਾ ਅੱਧੀ ਛੁੱਟੀ ਤੋਂ ਬਾਅਦ ਛੁੱਟੀ ਲੈ ਕੇ ਘਰ ਆ ਜਿਓ।
ਕਿਉਂ?
ਉਹ ਡਾਕਟਰ ਕੋਲ ਜਾ ਕੇ ਆਣਾ ਸੰਗਰੂਰ, ਨਹੀਂ ਨਾ ਫਿਰ ਡਾਕਟਰ ਚਲਾ ਜਾਂਦਾ, ਰਿਪੋਰਟਾਂ ਨਹੀਂ ਚੈੱਕ ਕਰਾਣੀਆਂ ਨੇ।
ਸਰਪੰਚ ਨੂੰ ਹੀ ਲੈ ਜੀ ਨਾ, ਮੈਥੋਂ ਕੀ ਕਰਾਉਣਾ?
ਤੁਸੀਂ ਤਾਂ ਇੱਕ ਗੱਲ ਦੇ ਪਿੱਛੇ ਪੈ ਜਾ ਕਰੋ, ਹੁਣ ਹੋ ਗਈ ਗਲਤੀ, ਅੱਗੇ ਤੋਂ ਨਹੀਂ ਜਾਂਦੀ ਹੈਗੀ। ਨਾਲੇ ਮੈਂ ਤੁਹਾਨੂੰ ਕਾਹਤੋਂ ਕਹਿੰਦੀ, ਜੇ ਆਸ਼ਾ ਵਰਕਰ ਵਿਹਲੀ ਹੁੰਦੀ ਉਹਨੇ ਭੋਗ ਤੇ ਜਾਣਾ। ਮੈਂ ਤਾਂ ਤਾਂ ਤੁਹਾਨੂੰ ਕਹਿ ਰਹੀ ਆ ਵੀ ਆ ਜਿਓ ਛੇਤੀ।
ਮੈਥੋਂ ਮੁੱਥੋਂ ਨਹੀਂ ਬਈ ਆਇਆ ਜਾਂਦਾ, ਆਪਦਾ ਕੱਲੀ ਵਗ ਜੀ। ਆਪਾਂ ਤਾਂ ਸਕੂਲ ਜਾਂਦੇ ਆ।
ਤੇਰਾ ਤਾਂ ਹੀ ਕੰਮ ਰਹਿੰਦਾ ਜਾਨਾ ਸੁਣ। ਲੈ ਆ ਟਿਫਨ ਵੀ ਇੱਥੇ ਹੀ ਪਿਆ, ਆਕੜ ਕੰਨੇ ਜਿਹਨੇ ਟਿਫਨ ਵੀ ਨਹੀਂ ਚੱਕਿਆ। ਆ ਟਿਫਨ ਤਾਂ ਲੈ ਜਾ।
ਆਪਦਾ ਰੱਖ ਲੈ ਕੋਲੇ ਟੀਪਨ, ਮੈਨੂੰ ਕੋਈ ਲੋੜ ਨਹੀਂ ਟੀਪਨ ਟੂਪਨ ਦੀ, ਮੈਂ ਤਾਂ ਉੱਥੇ ਹੀ ਖਾ ਲੂੰ।
ਲੈ ਰੋਟੀ।
ਚੱਲ ਮੈਂ ਨਹੀਂ ਖਾਂਦਾ, ਤੂੰ ਵਗ ਜਾ, ਮੇਰੇ ਮੂਹਰੇ 'ਚ ਨਾ ਆਇਆ ਕਰ।
ਚੱਲ ਰੋਟੀ ਨਹੀਂ ਲੈ ਕੇ ਜਾਣੀ ਨਾ ਲੈ ਕੇ ਜਾ, ਪੱਗ ਤਾਂ ਬਦਲ ਲੈ, ਉਹੀ ਰੱਖ ਲਈ ਕੱਲ ਵਾਲੀ।
ਕੱਲ੍ਹ ਵਾਲੀ ਤਾਂ ਰੱਖੂੰ, ਕਿੱਥੇ ਆਈ ਆ ਮੈਨੂੰ ਪੱਗ, ਕਿੱਥੇ ਆ?
ਉਹ ਅੰਦਰ ਅਲਮਾਰੀ 'ਚ ਤਾਂ ਪਈ ਆ ਥੱਲੇ ਖਾਨੇ 'ਚ।
ਰੋਟੀ ਰੋਟੀ ਨਹੀਂ ਮੈਂ ਲੈਂਦਾ, ਪੱਗ ਬਦਲ ਕੇ ਵਗ ਜਾਂਦਾ।
ਕੀ ਕਰਦਾ ਸੀ ਓਏ?
ਗੋਲੀ ਕੰਮ ਪੁੱਛਣਾ ਆਇਆ ਸੀ।
ਹੈ? ਉਰੇ ਕੰਮ ਕਿੱਥੇ? ਕਾਹਦਾ? ਕੀ ਕਰਦਾ ਸੀ ਓਏ ਇਹ?
ਆਏ ਕਰਦਾ ਆਏ ਛੋਟੀ ਅੱਖ ਦੇ ਆਏ ਗੱਲ ਤੇ ਆਈ ਥਾਪੜਾ ਮਾਰਨ ਲੱਤੀ ਗਈ।
ਨਾ ਆਏ ਕਿਵੇਂ ਕਰਦਾ ਸੀ? ਆਏ ਕਿਵੇਂ ਕਰਦਾ ਸੀ? ਹੈ? ਮੇਰੇ ਨਾਲ ਜੇ ਬੰਦੇ ਦੀ ਅੱਖ ਲੱਗ ਗਈ ਐ ਕਰੋਗੇ? ਕਿਹਦਾ ਤੂੰ? ਕਿਹਦਾ? ਕਿਹਦਾ
ਇਹਦੇ ਡੈਡੀ ਨੂੰ ਫੋਨ ਤਾਂ ਰੋਈ, ਇਹਦੇ ਡੈਡੀ ਨੂੰ।
ਹੈ?
ਮੈਂ ਦੱਸ ਮੈਂ ਦੱਸਦਾ ਨਹੀਂ
ਜਾ ਭਾਗ ਜਾ, ਆਪਣੀ ਮਾਂ ਨੂੰ ਬੁਲਾ ਕੇ ਲਿਆ। ਜਾ ਭਾਗ ਜਾ, ਭਾਗ ਜਾ, ਆਪਣੀ ਮਾਂ ਨੂੰ ਬੁਲਾ ਕੇ ਲਿਆ। ਕਦੋਂ ਕਦਾ ਕਰਦਾ ਤੇ ਐ ਓਏ?
ਹੁਣੀ।
ਪਹਿਲਾਂ ਤਾਂ ਆਏ ਕਰਦਾ ਤੀ, ਮਾਂ ਤੂੰ ਬਹਿ ਜਾਣਾ ਓਏ, ਕਿਤੋਂ ਬਹਿ ਗਿਆ ਕਹਿ ਮੈਂ ਦੁਬਾਰੇ ਜਾਣਾ, ਮਾਂ ਭਾਗ ਜਾ ਭਾਈ। ਆ ਕੇ ਕੋਈ ਥਾਪੜਾ ਮਾਰਨ ਲੱਗੇ ਤੁਸੀਂ ਨੇ ਫੜ ਲਿਆ, ਫਿਰ ਬਚਤ ਰਹਿ ਗਈ ਤੀ ਤੁਹਾਡੀ।
ਮੇਰੇ ਸਾਲਾ ਲੋੜਾ ਆਇਆ ਪਿਆ ਜਵਾਕਾਂ ਦਾ ਯਾਰ।
ਉਹ ਦੇਖ ਮੱਲਾ।
ਹਾਂ ਤਾਇਆ।
ਓਏ ਉਹਨੇ ਤਾਂ ਜਿਹੜੀ ਝੱਲ ਖੰਡਿਆਉਣੀ ਤੀ ਖੰਡਿਆਤੀ ਹੈ।
ਹੂੰ।
ਤੂੰ ਸਮਝਦਾਰ ਐ, ਤੂੰ ਸਿਆਣਪ ਤੋਂ ਕੰਮ ਲੈ, ਪੰਚਾਇਤ ਚ ਨਾ ਜਾਈਂ।
ਉਹ ਤਾਇਆ, ਉਹ ਤਾਂ ਗੱਲ ਤੇਰੀ ਠੀਕ ਆ, ਕੁੱਤੇ ਖਾਣੀ ਪਤਾ ਉਹਨੇ ਮੇਰੀ ਕਿੰਨੀ ਕੀਤੀ ਆ। ਨਾਲੇ ਤੂੰ ਮੈਨੂੰ ਆਪ ਦੱਸ, ਜਦੋਂ ਤਾਂ ਉਹਨੂੰ ਲੋੜ ਹੁੰਦੀ ਆ ਉਹ ਤਾਂ ਠਾ ਸਰਪੰਚ ਬਈ ਆਹ ਕੰਮ ਕਰਦੇ ਆਹ ਕਰਦੇ, ਫਿਰ ਮਿੰਟ 'ਚ ਹੀ ਮੈਂ ਗਲਤ ਵੀ ਹੋ ਗਿਆ। ਕਿਉਂ ਬਈ?
ਭੋਲਿਆ ਸਮਝਾ ਮੜਾ ਜਾ।
ਸਰਪੰਚ, ਅਸੀਂ ਵੀ ਤਾਂ ਨੇੜੇ ਹੀ ਆ।
ਹੁਣ ਭੋਲੇ
ਉਹ ਐ ਨਹੀਂ ਤਾਂ।
ਕੀ ਕੱਢਣ ਪਾਉਣ ਦਾ ਕੁਛ ਹੈ ਨਹੀਂ ਬਾਈ।
ਨੇ ਤਾਂ ਮੇਰਾ ਮਾਣ ਰੱਖਿਆ, ਇਹਨੇ ਤਾਂ ਨਿਬੇੜ ਲਿਆ।